ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹਦੇ ਵਿੱਚ ਦੋ ਮੁਕੱਦਮੇ ਜਿਹੜੇ ਹੈਗੇ ਆ, ਉਹ ਕਪੂਰਥਲਾ ਪੁਲਿਸ ਨੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਗੌਰਵ ਸੂਰਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੇ ਹੈਗੇ ਆ ਅਸੀਂ ਸੋਲਵ ਕੀਤੇ ਨੇ। ਔਰ ਇਹਦੇ ਵਿੱਚ ਸਾਡੇ ਸੀਆਈਏ ਇੰਚਾਰਜ ਜਿਹੜੇ ਹੈਗੇ, ਇੰਚਾਰਜ ਰਮਨ ਤੇ ਡੀਐਸਪੀ ਡੀ ਸਾਹਿਬ ਦੀ ਤੇ ਨਾਲ ਜਿਹੜੇ ਹੈਗੇ ਆ ਸੁਲਤਾਨਪੁਰ ਲੋਧੀ ਐਸਐਚਓ ਹੈਗੇ, ਇਹਨਾਂ ਦੀ ਅਹਿਮ ਭੂਮਿਕਾ ਰਹੀ ਹੈ ਕੇਸਾਂ ਨੂੰ ਸੋਲਵ ਕਰਨ ਦੇ ਵਿੱਚ। ਇਹਦੇ ਵਿੱਚ ਸਾਨੂੰ ਦੱਸਦੇ ਹਾਂ, ਅਹ ਇਹ ਤੁਹਾਨੂੰ ਪ੍ਰੈਸ ਨੂੰ ਇਹ ਦੱਸਦੇ ਹੈਗੇ ਕਿ ਇਹ ਮੁਕੱਦਮਾ ਨੰਬਰ ਜਿਹੜਾ ਹੈਗਾ ਅਸੀਂ ਤਿੰਨ ਸੌ ਸੱਤਰ ਜਿਹੜਾ ਸੀਗਾ ਇੱਕ ਗਿਆਰਾਂ ਤਰੀਕ ਨੂੰ ਜਿਹੜਾ ਦਰਜ ਕੀਤਾ ਸੀ। ਹਰਜਿੰਦਰ ਸਿੰਘ ਸੀਗਾ ਜਿਹੜਾ ਚੇਅਰਮੈਨ ਜਿਹੜਾ ਸੀਗਾ ਫੂਡ ਕਾਰਪੋਰੇਸ਼ਨ 'ਚ ਲੱਗਿਆ ਸੀਗਾ, ਇਹਦੇ ਉੱਤੇ ਜਿਹੜੀਆਂ ਸੀਗੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਔਰ ਇਹ ਸ਼ਾਹਜਹਾਨਪੁਰ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਰਹਿਣ ਵਾਲਾ ਸੀ। ਇਮੀਡੀਏਟਲੀ ਅਸੀਂ ਐਕਸਟੋਰਸ਼ਨ ਤੇ ਤਿੰਨ ਸੌ ਸੱਤ ਦਾ ਜਿਹੜਾ ਸੀਗਾ ਪਰਚਾ ਦਰਜ ਕਰਕੇ ਇਹਦੇ ਵਿੱਚ ਚੌਵੀ ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਸੀਗਾ ਇੱਕ ਬਲਜਿੰਦਰ ਸਿੰਘ ਸੀਗਾ, ਜਿਹੜਾ ਬਲਜੀਤ ਸਿੰਘ ਵਿੱਕੀ ਨਾਂ ਦਾ ਵਿਅਕਤੀ ਸੀਗਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ। ਔਰ ਉਸ ਤੋਂ ਬਾਅਦ 'ਚ ਟੈਕਨੀਕਲ ਅਸਿਸਟੈਂਸ ਹਿਊਮਨ ਰਿਸੋਰਸਿਸ ਦੇ ਨਾਲ ਜਿਹੜੀ ਹੈਗੀ ਆ ਬੜੀ ਮਿਹਨਤ ਦੇ ਨਾਲ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਇੱਕ ਬਾਹਰ ਸਰਗਨਾ ਰਹਿ ਰਿਹਾ ਸੀਗਾ, ਅ, ਜੱਗਾ ਹੈਗਾ ਯੂਕੇ ਵਾਲਾ, ਉਹਦਾ ਜਿਹੜਾ ਸੀਗਾ ਇਸੇ ਪਿੰਡ ਦਾ ਹੀ ਹੈ, ਫੂਕੀਵਾਲ ਦਾ ਰਹਿਣ ਵਾਲਾ, ਉਹਦੇ ਗੈਂਗ ਦੇ ਜਿਹੜੇ ਅਸੀਂ ਹੈਗੇ ਆ ਟੋਟਲ ਬਾਰਾਂ ਬੰਦੇ ਜਿਹੜੇ ਹੈਗੇ ਆ ਇਹਦੇ ਵਿੱਚ ਨਾਮਜ਼ਦ ਕੀਤੇ ਆ ਔਰ ਜਿਹਦੇ ਵਿੱਚੋਂ ਅਸੀਂ ਅੱਠ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਆ, ਜਿਹਦੇ ਵਿੱਚ ਵਿਕਰਮਜੀਤ ਸਿੰਘ ਵਿੱਕੀ ਇੱਕ ਹੈਗਾ, ਅਜੇ ਕੁਮਾਰ, ਹਰਵਿੰਦਰ ਸਿੰਘ, ਤੀਰਥ ਸਿੰਘ ਹੈਗਾ ਜੀ, ਕਰਨ ਸਿੰਘ, ਬਲਜੀਤ ਸਿੰਘ, ਜਸ਼ਨਪ੍ਰੀਤ ਤੇ ਗੁਲਸ਼ਨ ਕੁਮਾਰ ਹੈਗਾ। ਡਿਟੇਲਸ ਇਹਨਾਂ ਦੀ ਐਡਰੈਸ ਦੀ ਤੁਹਾਡੇ ਕੋਲ ਆ ਜਾਏਗੀ। ਔਰ ਇਸ ਵਾਰਦਾਤ ਦੇ ਵਿੱਚ ਜਿਹੜਾ ਵਰਤਿਆ ਗਿਆ ਸੀਗਾ ਗੋਲੀਆਂ ਚਲਾਉਣ ਦੇ ਵਿੱਚ ਮੋਟਰਸਾਈਕਲ, ਉਹ ਵੀ ਬਰਾਮਦ ਕਰ ਲਿਆ ਔਰ ਇੱਕ ਪਿਸਟਲ ਤੇ ਇਹਦੇ ਵਿੱਚ ਜਿਹੜਾ ਹੈਗਾ ਤੀਹ ਬੋਰ ਦਾ ਪਿਸਟਲ ਅਸੀਂ ਜਿਹੜਾ ਤੇ ਨਾਲ ਇਹਦੇ ਜਿਹੜੇ ਰੌਂਦ ਜਿਹੜੇ ਸੀਗੇ ਉਹ ਰਿਕਵਰ ਕੀਤੇ ਹੈਗੇ।
ਸਰ, ਇਹ ਜਦੋਂ ਤੁਸੀਂ ਯੂਕੇ ਬੇਸਡ ਤੁਸੀਂ ਦੱਸ ਰਹੇ ਹੋ, ਤਾਂ ਇਹਨਾਂ ਦਾ ਫਿਰ ਕੰਮ ਕਰਨ ਦਾ ਤਰੀਕਾ ਕੋਈ ਆਇਡੈਂਟੀਫਾਈ ਹੋ ਪਾਇਆ ਕਿ?
ਇਹਨਾਂ ਦਾ ਮੇਨ ਜਿਹੜਾ ਹੈਂਡਲਰ ਹੈਗਾ, ਜਿਹੜਾ ਹੁਣ ਯੂਕੇ ਜਿਹੜਾ ਜੱਗਾ ਯੂਕੇ ਹੈਗਾ, ਉਹ ਯੂ ਐਸ ਏ ਦੇ ਯੂਕੇ ਦੇ ਵਿੱਚ ਬੇਸਡ ਹੈਗਾ। ਉਹਦੇ ਅੱਗੇ ਸਾਰੇ ਯਾਰ ਦੋਸਤ ਸੀਗੇ ਔਰ ਇਹ ਸਾਰੇ ਜਿਹੜੇ ਹੈਗੇ ਨੇ ਮਤਲਬ ਕਿ ਇਸੇ ਕ੍ਰਾਈਮ ਪੇਸ਼ਾ ਤਰੀਕੇ ਦੇ ਨਾਲ ਹੀ ਕੰਮ ਕਰਦੇ ਸੀਗੇ ਔਰ ਉਹਨਾਂ ਨੂੰ ਇਹਨਾਂ ਨੇ ਆਰਗੇਨਾਈਜ਼ ਕਰਕੇ ਅੱਜ ਜਿੱਦਾਂ ਹੁਣ ਤੁਹਾਡੇ ਸਾਹਮਣੇ ਵੈਪਨਸ ਹੈਗੇ ਨੇ ਜਿਹੜੇ ਉਹਨਾਂ ਕੋਲ ਰਿਕਵਰ ਕੀਤੇ ਨੇ, ਇਹਨਾਂ ਨੂੰ ਮੱਧਿਆ ਪ੍ਰਦੇਸ਼ ਦੇ ਵਿੱਚੋਂ ਵੈਪਨ ਜਿਹੜੇ ਮੁਹੱਈਆ ਕਰਵਾਏ ਗਏ ਸੀਗੇ ਔਰ ਵੱਖ ਵੱਖ ਲੋਕਾਂ ਨੂੰ ਜਿਹੜੇ ਐਕਸਟੋਰਸ਼ਨ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਕਰਕੇ ਇਹ ਜਿਹੜੇ ਸੀਗੇ ਕੀਤਾ ਗਿਆ। ਔਰ ਇਹਨੂੰ ਇਮੀਡੀਏਟਲੀ ਅਸੀਂ ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜਾ ਹੈਗਾ ਅ, ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚੋਂ ਜਿਹੜੇ ਇਹਨੇ ਵੈਪਨ ਫੜ ਕੇ ਬਾਰਾਂ ਬੰਦੇ ਨੋਮੀਨੇਟ ਕਰਕੇ, ਜਿਨ੍ਹਾਂ ਵਿੱਚੋਂ ਅੱਠ ਅਸੀਂ ਗ੍ਰਿਫਤਾਰ ਕਰ ਲਏ ਨੇ। ਇਹ ਬਹੁਤ ਵੱਡੀ ਕਪੂਰਥਲਾ ਪੁਲਿਸ ਨੇ ਜਿਹੜੀ ਉਪਲਬਧੀ ਹਾਸਲ ਕੀਤੀ ਆ ਔਰ ਇਸ ਤਰ੍ਹਾਂ ਕਰਕੇ ਅਸੀਂ ਐਕਸਟੋਰਸ਼ਨ ਦਾ ਇੱਕ ਬਹੁਤ ਵੱਡਾ ਜਿਹੜਾ ਰੈਕਟ ਚੱਲ ਰਿਹਾ ਸੀਗਾ, ਜਿਹੜਾ ਹੈਂਡਲਰ ਬਾਹਰ ਬੈਠਾ ਯੂਕੇ ਸੀਗਾ, ਇਹਦਾ ਜੱਗਾ ਸੀਗਾ, ਉਹਨੂੰ ਅਸੀਂ ਬਸਟ ਕੀਤਾ ਜੀ।
ਸੇ ਫਿਰੌਤੀ ਸੀਗੀ ਕਿ ਕੁਝ ਹੋਰ ਵੀ ਕਾਰਨ ਸ਼ਾਮਲ ਸੀ?
ਬੇਸਿਕਲੀ ਜੇ ਜੱਗੇ ਦੇ ਜਿਹੜੀਆਂ ਪਹਿਲਾਂ ਕਾਲਾਂ ਸੀਗੀਆਂ, ਉਹਦੇ ਵਿੱਚ ਇਹਨੇ ਫਿਰੌਤੀ ਵੀ ਮੰਗੀ ਸੀਗੀ, ਹੋਰ ਵੀ ਕਈ ਗੱਲਾਂ ਹੈਗੀਆਂ ਜਿਹੜੀਆਂ ਡਿਸਕਲੋਜ਼ ਨਹੀਂ ਕਰ ਸਕਦੇ, ਇਨੀਸ਼ੀਅਲ ਸਟੇਜਿਸ ਹੈਗੀਆਂ। ਬਟ ਹਰਜਿੰਦਰ ਦੇ ਨਾਲ ਇਹਦੀ ਜਿਹੜੀ ਸੀਗੀ ਪੁਰਾਣੀ ਕੋਈ ਲਾਗ ਡਾਟ ਸੀਗੀ, ਜਿਹਦੇ ਵਿੱਚ ਇਹਨੇ ਉਹਦੇ ਤੇ ਹਮਲਾ ਕੀਤਾ ਸੀਗਾ।
ਜੀ।
ਬਟ ਬਾਕੀ ਮੁਕੱਦਮਿਆਂ ਦੇ ਵਿੱਚ ਜਿਹੜੀ ਸੀਗੀ, ਇਹ ਜਿਹੜੀ ਸੀ ਫਿਰੌਤੀ ਦੀਆਂ ਨੇ ਕਾਲ।
ਇਹਦੇ ਤੋਂ ਇਹ ਸਮਝਿਆ ਜਾਵੇ ਹਰਜਿੰਦਰ ਔਰ ਇਹ ਜੱਗਾ ਆਪਸ ਚ ਪਹਿਲਾਂ ਤੋਂ ਇੰਟਰਲਿੰਕ ਹੈਗੇ ਨੇ?
ਇਹ ਸੇਮ ਪਿੰਡ ਦੇ ਹੈਗੇ ਨੇ। ਇਹਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਤੋਂ ਲੈ ਕੇ ਰਾਈਵਲਰੀ ਸੀ, ਇਹ ਬਾਹਰ ਚਲਾ ਗਿਆ ਸੀਗਾ, ਇਸ ਕਰਕੇ ਇਹਨਾਂ ਦੀ ਵਿੱਚ ਸੀ।
ਕੋਈ ਪੋਲੀਟੀਕਲ ਕਲੂ ਤਾਂ ਨਹੀਂ ਹੈ ਜੀ, ਕੋਈ ਪੋਲੀਟੀਕਲ
ਨਹੀਂ, ਪੋਲਿਟ- ਇਹਦੇ ਵਿੱਚ ਕੋਈ ਪੋਲੀਟੀਕਲ ਐਂਗਲ ਨਹੀਂ ਹੈਗਾ। ਇਹਦੇ ਵਿੱਚ ਸਿਰਫ ਜਿਹੜਾ ਹੈਗਾ ਇਹਨਾਂ ਦੀ ਆਪਸੀ ਪਿੰਡ ਦੇ ਵਿੱਚ, ਜਿੱਦਾਂ ਸੇਮ ਪਿੰਡ ਦੇ ਵਿੱਚ ਰਹਿਣ ਵਾਲੇ ਸੀਗੇ, ਉਹਦੇ ਕਰਕੇ ਦੁਸ਼ਮਣੀ ਸੀਗੀ ਔਰ ਜਿਹੜੀ ਇਹਨੇ ਫਿਰ ਇਹਨਾਂ ਬੰਦਿਆਂ ਤੋਂ ਜਿਹੜੀ ਉਹ 'ਤੇ ਗੋਲੀ ਚਲਵਾ ਕੇ ਕੀਤੀ।
ਸਰ ਸਰ ਇਹਨਾਂ ਨੇ ਪਹਿਲਾਂ ਵੀ ਇੱਦਾਂ ਦੀ ਵਾਰਦਾਤਾਂ ਕੀਤੀਆਂ ਹੋਈਆਂ?
ਇਹਨਾਂ ਦੇ ਵਿੱਚੋਂ, ਹਾਂਜੀ, ਇਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਨੇ ਦੋ ਵਾਰਦਾਤਾਂ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਸੀਗੀ। ਇੱਕ ਤੇ ਅਸੀਂ ਕਰਨ ਤੋਂ ਪਹਿਲਾਂ ਹੀ ਇਹਨਾਂ ਨੂੰ ਫੜ ਲਿਆ ਜਿਹਨੇ ਇਲਜ਼ਾਮ ਦੇਣਾ ਸੀਗਾ, ਔਰ ਇੱਕ ਇਹਨਾਂ ਨੇ ਲੋਹੀਆਂ ਏਰੀਏ ਦੇ ਵਿੱਚ ਕੀਤੀ ਹੋਈ, ਉਹ ਅਸੀਂ ਕੰਸਰਨ ਪੁਲਿਸ ਸਟੇਸ਼ਨ ਨੂੰ ਨੋਟ ਕਰਵਾਤਾ। ਉੱਥੇ ਵੀ ਇਹਨਾਂ ਨੇ ਐਕਸਟੋਰਸ਼ਨ ਦੀ ਕਾਲ ਕਰਕੇ ਗੋਲੀਆਂ ਚਲਾਈਆਂ ਸੀਗੀਆਂ। ਉਹ ਕੰਸਰਨ ਜਿਹੜਾ ਸਾਡਾ ਨੇਬਰ ਡਿਸਟ੍ਰਿਕਟ ਹੈਗਾ, ਉਹਨੂੰ ਸ਼ੇਅਰ ਕਰ ਦਿੱਤਾ ਔਰ ਜਿਹੜਾ ਇੱਕ ਇਹਨਾਂ ਨੇ ਹੋਰ ਵਾਰਦਾਤ ਕਰਨੀ ਸੀ, ਉਸ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਐਪਰੀਹੈਂਡ ਕਰ
ਜਿੱਦਾਂ ਤੁਸੀਂ ਦੱਸਿਆ ਐਮਪੀ ਤੋਂ ਰਿਕਵਰਡ ਹੋਏ ਨੇ, ਇਹਨਾਂ ਦਾ ਮੇਡ ਐਂਡ ਕੁਆਲਿਟੀ ਕੀ ਹੈਗੀ ਵੈਪਨਸ?
ਜਿਹੜੇ ਤੁਸੀਂ ਵੇਖ ਹੀ ਸਕਦੇ ਹੋ, ਕਾਫੀ ਸਫਿਸਟੀਕੇਟਡ ਵੈਪਨਸ ਹੈਗੇ ਨੇ, ਤੀਹ ਬੋਰ ਦੇ, ਬੱਤੀ ਬੋਰ ਦੇ ਹੈਗੇ ਨੇ ਔਰ ਇਹ ਸਿੰਗਲ ਸ਼ਾਟ ਹੈਗੇ ਨੇ ਸਾਰੇ ਵੈਪਨਸ ਜਿਹੜੇ ਆਟੋਮੈਟਿਕ ਸਿੰਗਲ ਸ਼ਾਟ।
ਇਹਨਾਂ ਦਾ ਕ੍ਰਿਮੀਨਲ ਰਿਕਾਰਡਸ ਹੈ ਜੀ ਅ, ਸਾਰਿਆਂ ਦਾ ਹੀ ਹੈ ਲਗਭਗ?
ਇਹਨਾਂ ਦੇ ਵਿੱਚੋਂ ਜਿਹੜੇ ਦੋ ਬੰਦੇ ਫੜੇ ਨੇ, ਬਿੱਲਾ ਤੇ ਜਿਹੜਾ ਹੈਗਾ ਦੂਸਰੇ, ਉਹਨਾਂ ਦੇ ਕਾ- ਉੱਤੇ ਤੇਰਾਂ ਮੁਕੱਦਮੇ ਦਰਜ ਨੇ, ਕਾਫੀ ਰਿਕਾਰਡ।
ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਇਹ ਸਹਿਯੋਗੀ ਹੈਗੇ ਨੇ, ਤਾਂ ਇਹ ਇਨਪੁਟਸ ਮਤਲਬ ਕਿ ਸ਼ੇਅਰ ਕਰਦੇ ਸੀ, ਲੋਕਲ ਇਨਪੁਟਸ ਸ਼ੇਅਰ ਕਰਦੇ, ਰੇਕੀ ਵਾਲੇ ਸੀਗੇ ਜਾਂ ਫਿਰ ਅ, ਸਾਰੇ ਕ੍ਰਿਮੀਨਲ ਹੀ ਸੀਗੇ, ਸ਼ੂਟਰ ਹੀ ਸੀ?
ਜਿਹੜੇ ਇਹ ਅ, ਬਾਰਾਂ ਬੰਦੇ ਹੈਗੇ ਆ, ਬਾਰਾਂ ਦੇ ਵਿੱਚੋਂ ਕੁਝ ਬੰਦੇ ਇਹਨਾਂ ਦੇ ਨਾਲ ਸੀਗੇ ਜਿਹੜੇ ਇਹਨਾਂ ਨੂੰ ਵੈਪਨ ਹੈਂਡਲਿੰਗ ਕਰਦੇ ਸੀਗੇ, ਕੁਝ ਬੰਦੇ ਸੀਗੇ ਲੌਜਿਸਟਿਕ ਸਪੋਰਟ, ਜਿੱਦਾਂ ਮੋਟਰਸਾਈਕਲ ਦੇ ਦਿੱਤਾ, ਰੈਕੀ ਕਰ ਲਈ, ਫਿਰ ਉਹਨਾਂ ਨੂੰ ਟੈਕਨੀਕਲ ਸਪੋਰਟ ਦਿੱਤੀ, ਸਿਮ ਲੈ ਕੇ ਆਪਣੇ ਨਾਂ ਤੇ ਦੇ ਦਿੱਤੀ, then ਉਹਨਾਂ ਨੂੰ ਆਪਣਾ ਇੰਟਰਨੈਟ ਮੁਹੱਈਆ ਕਰਵਾਤਾ। ਇਸ ਤਰੀਕੇ ਦੀਆਂ ਜਿਹੜੀਆਂ ਸੀਗੀਆਂ ਜਿੰਨੇ ਵੀ ਸੀਗੇ, ਫਿਰ ਉਹਨਾਂ ਨੂੰ ਇਹਨਾਂ ਦੇ ਵਿੱਚ ਅਸੀਂ ਉਹ ਵੀ ਬੰਦੇ ਨੋਮੀਨੇਟ ਕੀਤੇ ਆ ਜਿਨ੍ਹਾਂ ਨੇ ਉਹਨਾਂ ਨੂੰ ਅੱਗੇ ਪਨਾਹ ਦਿੱਤੀ ਸੀਗੀ ਵਾਰਦਾਤ ਕਰਨ ਤੋਂ ਬਾਅਦ, ਜਿਨ੍ਹਾਂ ਦੇ ਘਰਾਂ ਦੇ ਵਿੱਚ ਰਹੇ, ਅਸੀਂ ਉਹ ਵੀ ਨੋਮੀਨੇਟ ਕਰਕੇ ਇਹਨਾਂ ਨੂੰ ਉਹਨਾਂ ਨੂੰ
ਕੋਈ ਫਾਈਨੈਂਸ਼ੀਅਲ ਸੋਰਸਸ ਵੀ ਮਿਲੇ? ਫਾਈਨੈਂਸ਼ੀਅਲ ਕੋਈ ਕੋਈ ਬੈਂਕ ਦੇ ਲੋਕ ਵੀ ਇਨਵੋਲਵ ਨੇ ਜਾਂ ਕੋਈ ਫਾਈਨੈਂਸ਼ੀਅਲ?
ਇਹਨਾਂ ਨੂੰ ਜਿਹੜੀ ਹੁਣ ਤੱਕ ਸਾਡੀ ਆਈ ਹੈ ਕਿ ਬਾਹਰੋਂ ਜੱਗੇ ਨੇ ਜਿਹੜੇ ਟਰਾਂਸਫਰ ਕੀਤੇ ਸੀਗੇ ਪੈਸੇ ਸੀਗੇ, ਉਹ ਉਹਨਾਂ ਨੂੰ ਪੈ- ਵਾਰਦਾਤ ਕਰਨ ਤੋਂ ਬਾਅਦ 'ਚ ਪੈਸੇ ਜਿਹੜੇ ਸੀਗੇ ਉਹ ਕੀਤੇ ਸੀ। ਔਰ ਇਹਦੇ ਨਾਲ ਇਹ ਸਾਰਾ ਕੁਝ ਬੰਦੇ ਗਿਆਰਾਂ ਬਾਰਾਂ ਬੰਦੇ ਔਰ ਅੱਠ ਗ੍ਰਿਫਤਾਰ ਹੋਣ ਕਰਕੇ ਸੁਲਤਾਨਪੁਰ ਲੋਧੀ ਦੇ ਵਿੱਚੋਂ ਜਿਹੜਾ ਆਲਮੋਸਟ ਜਿਹੜਾ ਫਿਰੌਤੀ ਮੰਗਣ ਵਾਲਾ ਗੈਂਗ ਸੀਗਾ, ਇਹਦਾ ਆਲਮੋਸਟ ਅਸੀਂ ਕਪੂਰਥਲਾ ਪੁਲਿਸ ਨੇ ਸਫਾਇਆ ਕਰ
ਕਿੰਨੇ ਰੌਂਦ ਫਾਇਰ ਕੀਤੇ ਇਹਨਾਂ ਨੇ?
ਇਹਨੇ ਉਦੋਂ ਛੇ ਫਾਇਰ ਕੀਤੇ ਸੀ।
ਛੇ ਫਾਇਰ ਕੀਤੇ ਸੀ। ਹਰਜਿੰਦਰ ਸਿੰਘ ਦਾ ਕੀ ਬੈਕਗ੍ਰਾਉਂਡ ਹੈ?
ਹਰਜਿੰਦਰ ਸਿੰਘ ਜਿਹੜਾ ਸੀਗਾ, ਇਹ ਚੇਅਰਮੈਨ ਸੀਗਾ ਫੂਡ ਗ੍ਰੇਨ ਦਾ, ਜਿਹੜਾ ਸੀਗਾ ਆਪਣੇ ਉਹਦਾ ਸੀਗਾ ਆਪਣੇ ਠੇਕੇਦਾਰ ਸੀਗਾ।
ਇਹ ਫਿਰੌਤੀ ਸਰ ਚਿੰਨ ਪੰਜਾਬ ਦੇ ਜਿਹੜੇ ਹਿੱਸੇ 'ਚ ਇਹਨਾਂ ਨੇ ਮੰਗੀ ਆ, ਕਿੰਨੇ ਜੀ ਮਾਮਲੇ ਆ ਫਿਰੌਤੀ ਦੇ?
ਬੇਸਿਕਲੀ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਸੀਗਾ ਸੁਲਤਾਨਪੁਰ ਲੋਧੀ, ਲੋਹੀਆਂ ਔਰ ਆਪਣਾ ਜਿਹੜਾ ਜਲੰਧਰ ਰੂਰਲ ਔਰ ਕਪੂਰਥਲਾ ਦੇ ਲਾਗੇ ਲਾਗੇ ਸੀਗਾ।
ਸਰ, ਹਰਜਿੰਦਰ ਸਿੰਘ ਜਿਹਦੇ ਤੇ ਫਾਇਰ ਕੀਤੇ ਆ, ਇਹ ਪਹਿਲੇ ਫਿਰੌਤੀ ਦੀ ਕਾਲ ਕੀਤੀ ਤੁਹਾਨੂੰ?
ਇਹਨਾਂ ਨੂੰ ਆਪਾਂ ਨਹੀਂ ਕਹਿ ਸਕਦੇ, ਇਹਨਾਂ ਨੂੰ ਥ੍ਰੈਟ ਕਾਲ ਕੀਤੀ ਸੀਗੀ। ਇਹਨਾਂ ਨੂੰ ਥ੍ਰੈਟ ਕਾਲ ਕਰਕੇ ਇਹਨਾਂ ਦੇ ਉੱਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਸੀਗਾ। ਬਾਕੀ ਜਿਹੜੇ ਦੋ ਹੋਰ ਕੇਸਿਸ ਜਿਨ੍ਹਾਂ ਦੇ ਵਿੱਚ ਪਹਿਲਾਂ ਇਹਨਾਂ ਨੇ ਕੀਤੀ, ਉਹਨਾਂ 'ਚ ਫਿਰੌਤੀ ਮੰਗੀ ਹੋਈ ਸੀ।
ਉਹ 'ਚ ਕਿੰਨੇ ਕੁ ਫਿਰੌਤੀ ਮੰਗੀ ਕੀ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਤੁਹਾਨੂੰ ਦੱਸ।